ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ ਮਲਕੀਤ ਸਿੰਘ ਜੀ ਪਿੰਡ ਬਾਂਦਰਾਂ ਤੋਂ ਆਈ ਸਾਲ ਨਗਰ ਕੀਰਤਨਾਂ ਤੇ ਕੜਿਆਂ ਦੀ ਸੇਵਾ ਕਰਦੇ ਆ, ਨਿਸ਼ਕਾਮ ਸੇਵਾ। ਅੰਮ੍ਰਿਤਸਰ ਤੋਂ ਕੜੇ ਲਿਆਉਂਦੇ ਆ ਆਈ ਸਾਲ, ਪੰਜ ਸੱਤ ਨਗਰਾਂ ਦੇ ਵਿੱਚ ਸੇਵਾ ਕਰਦੇ ਆ ਕੜਿਆਂ ਦੀ, ਕਿਸੇ ਤੋਂ ਕੁਛ ਲੈਂਦੇ ਨਹੀਂ।
ਜੋ ਜੋ ਦਾਨ ਕਰਤਾ ਉਹਦੇ ਕੜੇ ਹੀ ਲਿਆਉਣੇ ਆ।
ਜੋ ਕਿਸੇ ਨੇ ਦਾਨ ਕਰਤਾ ਉਹਦੇ ਕੜੇ ਹੀ ਲਿਆਉਣੇ ਆ। ਕੋਈ ਕਰ ਦਿੰਦਾ, ਕੋਈ ਦਸ ਵੀਹ ਰੁਪਈਏ ਦੇ ਦਿੰਦਾ ਜਾਂ ਦੋ ਸੌ ਪੰਜਾਹ, ਸਰਦਾ ਨਾਲ ਕਰ ਦਿੰਦੇ ਆ ਸੇਵਾ, ਪਰ ਕੜਿਆਂ ਦੀ ਸੇਵਾ ਲਾਉਂਦੇ ਆ ਉਹ, ਹੋਰ ਕਾਹੇ ਦੇ ਪੈਸੇ ਨਹੀਂ ਵਰਤਦੇ। ਸੋ ਇਹ ਬਾਬਾ ਮਲਕੀਤ ਸਿੰਘ ਜੀ ਪਿੰਡ ਬਾਂਦਰਾਂ ਤੋਂ।
ਬੱਚਿਆਂ ਦੇ ਨਸ਼ੇ ਪੱਤਿਆਂ ਤੋਂ ਬੱਚੇ ਬਚਾਉਣੇ, ਨਸ਼ੇ ਪੱਤਿਆਂ ਤੋਂ ਬੱਚੇ ਬਚਾਉਣੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਹਾਂ, ਨਸ਼ੇ ਪੱਤਿਆਂ ਤੋਂ ਬੱਚੇ ਬਚਾਉਣੇ ਆ, ਪਰ ਬਾਬੇ ਦੇ ਵਿਚਾਰ ਸੁਣੋ।
ਬੱਚੇ ਹਾਂ, ਸਿੱਖੀ 'ਚ ਲਿਆਉਣਾ, ਸਿੱਖੀ 'ਚ।
ਕਿੰਨਾ ਚਿਰ ਹੋ ਗਿਆ ਬਾਬਾ ਜੀ ਤੁਹਾਨੂੰ ਸੇਵਾ ਕਰਦੇ ਨੂੰ?
ਇਹ ਹੋ ਗਏ ਪੰਜ ਸਾਲ ਹੋ ਗਏ ਮੈਨੂੰ।
ਪੰਜ ਸਾਲ ਹੋ ਗਏ।
ਹਾਂਜੀ, ਆਏ ਸਾਲ ਹੀ ਕਰਦੇ ਆ ਜੀ ਸੇਵਾ।
ਆਈ ਸਾਲ ਹੀ ਕਰਦੇ ਸੇਵਾ?
ਹਾਂ, ਨਸ਼ੇ ਪੱਤਿਆਂ ਤੋਂ ਜਿਹੜੇ ਬੱਚੇ ਆ ਵੀ ਨਸ਼ਿਆਂ ਤੋਂ ਬਚਾਉਣਾ।
ਠੀਕ।
ਦੇਖ ਮਾਵਾਂ ਦੇ ਪੁੱਤ ਲਾਲ ਕਿੱਡੇ ਕਿੱਡੇ ਝੋਬਰ ਮਰ ਗਏ ਨਸ਼ਿਆਂ 'ਚ।
ਹੂੰ
ਅਸੀਂ ਉਹਨਾਂ ਨੂੰ ਸਿੱਖੀ 'ਚ ਰਹਿਣੇ, ਨਸ਼ੇ ਪੱਤੇ ਤੋਂ ਬਚਣਗੇ। ਹਾਂ, ਕੜੇ ਸੇਵਾ ਕਰਦੇ।
ਸਹੀ ਗੱਲ ਹੈ।
ਜਿਹੜਾ ਹੁਣ ਮੋਨਾ ਉਹਨੂੰ ਦਿੱਤਾ ਕੜਾ ਉਹ ਸਮੇਂ ਨੂੰ ਹੁਣ ਕਹਿੰਦਾ ਤੈਨੂੰ ਦੋ ਦੇਵਾਂਗੇ, ਸਮੇਂ ਨੂੰ ਤੂੰ ਕੇਸ ਰੱਖੀ। ਹਾਂ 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 ਹਾਂ, ਜਿਹੜਾ ਇਹ ਬਾਬੇ ਨਾਨਕ ਦੇ ਆ, ਵੀਹਾਂ ਰੁਪਈਆਂ ਨਾਲ ਚੱਲੀ ਜਾਂਦੇ ਆ ਜੀ ਇਹ।
ਬਹੁਤ ਚੰਗੀ ਗੱਲ ਆ ਬਾਬਾ ਜੀ ਤੁਹਾਡੀ ਇਹ, ਬਹੁਤ ਵਧੀਆ ਸੇਵਾ ਕਰਦੇ ਰਹੋ। ਸਹੀ ਗੱਲ ਹੈ ਜੀ।
ਬਾਬੇ ਦਾ ਲੰਗਰ ਚੱਲੀ ਜਾਂਦਾ ਤੇ ਅਸੀਂ ਵੀਹਾਂ ਰੁਪਈਆਂ ਦੇ ਉਹੀ ਬਾਬੇ ਦੇ ਵੀਹ ਰੁਪਈਏ ਕੜਿਆਂ ਤੇ ਲਾ ਦਿੰਦੇ ਆ ਅਸੀਂ।
ਇਹ ਸੇਵਾ ਛੱਡਣੀ ਨਹੀਂ ਬਾਬਾ ਜੀ ਤੁਸੀਂ, ਕਰਦੇ ਰਹੋ।
ਹਾਂਜੀ, ਸੇਵਾ ਨਹੀਂ ਛੱਡਦੇ ਜੀ ਜਿੰਨੇ ਕੁ ਪ੍ਰਾਣ ਵਗਦੇ ਆ, ਸਾਹ ਵਗਦੇ ਆ।
ਵਾਹਿਗੁਰੂ ਜੀ ਕਾ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂ, ਖਾਲਸਾ ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ।